ਰੋਹਿਤ ਸਾਡੇ ਨਾਲ ਜੁੜੇ। ਰੋਹਿਤ, ਅਗਰ ਦੋਨਾਂ ਹੀ ਪਾਸੇ ਸੁਣਿਆ ਜਾਏ ਤਾਂ ਇੱਕ ਪਾਸੇ ਤਾਂ ਵਿਤਕਰਾ ਕਰਨ ਦੇ ਇਲਜ਼ਾਮ ਲੱਗਦੇ ਨੇ ਔਰ ਦੂਜੇ ਪਾਸੇ ਜੋ ਹੈ ਇੱਕ ਵੱਖਰਾ ਤਰਕ ਸਾਹਮਣੇ ਆਉਂਦਾ ਹੈ ਕਿ ਬਾਕੀ ਜੋ ਜਿੱਥੇ ਬੀਜੇਪੀ ਸ਼ਾਸਿਤ ਸਟੇਟਸ ਨੇ, ਉੱਥੋਂ ਵੀ ਕੌਣ ਜਾ ਰਿਹਾ ਹੈ?
ਗਗਨ, ਇਸ ਚੀਜ਼ ਦੇ ਵਿੱਚ ਇੱਕ ਅਪਡੇਟ ਦੇ ਦਈਏ, ਜੋ ਜਾਣਕਾਰੀ ਮੈਨੂੰ ਮਿਲ ਰਹੀ ਹੈ ਕਿ ਮੇਘਾਲਿਆ ਦੇ ਜਿਹੜੇ ਸਪੀਕਰ ਨੇ ਉਹ ਇਸ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਜਾ ਰਹੇ ਨੇ ਔਰ ਮੇਘਾਲਿਆ ਦੇ ਵਿੱਚ ਐਨਡੀਏ ਦੀ ਸਰਕਾਰ ਹੀ ਹੈ। ਮੇਘਾਲਿਆ ਦੇ ਵਿੱਚ ਜਿਹੜੇ ਸਪੀਕਰ ਨੇ ਉਹਨਾਂ ਨੂੰ ਵਿਦੇਸ਼ ਜਾਣ ਦੇ ਲਈ ਪਰਮਿਸ਼ਨ ਦੇ ਦਿੱਤੀ ਗਈ ਹੈ, ਜੋ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ। ਹਾਲਾਂਕਿ ਕਹਿ ਲਈਏ ਕਿ ਕਨਫਰਮੇਸ਼ਨ ਹੈ ਜਿਹੜੀ ਉਹ ਵੀ ਥੋੜੀ ਦੇਰ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਜਿਹੜੇ ਮੇਘਾਲਿਆ ਦੇ ਸਪੀਕਰ ਨੇ ਉਹਨਾਂ ਨੂੰ ਵਿਦੇਸ਼ ਜਾਣ ਦੀ ਪਰਮਿਸ਼ਨ ਇਸ ਮਾਮਲੇ ਦੇ ਵਿੱਚ ਦਿੱਤੀ ਗਈ ਹੈ। ਪਰ ਦੂਸਰੇ ਪਾਸੇ ਕਹਿ ਲਈਏ, ਚਲੋ ਮੰਨ ਲਿਆ ਜਾਵੇ ਜੇ ਕਿਸੇ ਐਨਡੀਏ ਦੀ ਸਰਕਾਰ ਨੇ ਜਾਂ ਬੀਜੇਪੀ ਗਵਰਨਮੈਂਟ ਦੀ ਸਰਕਾਰ ਨੇ ਸਪੀਕਰ ਨੇ ਅਪਲਾਈ ਨਹੀਂ ਕੀਤਾ, ਤਾਂ ਤੁਸੀਂ ਇੱਕ ਗਿਣਤੀ ਦੇਖੋ, ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਾਂਗਰਸ ਦੀ ਕਰਨਾਟਕਾ ਦੇ ਵਿੱਚ ਸਰਕਾਰ ਹੈ, ਕੇਰਲਾ ਦੇ ਵਿੱਚ ਅਸੀਂ ਕਹਿ ਲਈਏ ਤਾਂ ਖੱਬੇ ਪੱਖੀ ਦਲਾਂ ਦੀ ਸਰਕਾਰ ਹੈ। ਇਹ ਤਮਾਮ ਉਹ ਸਟੇਟਾਂ ਨੇ ਜਿੱਥੇ ਨਾਨ ਐਨਡੀਏ ਸਰਕਾਰਾਂ ਨੇ, ਪਰ ਅਜਿਹੇ ਦੇ ਵਿੱਚ ਕਿਉਂ ਮਨਾ ਕੀਤਾ ਜਾਂਦਾ ਹੈ? ਮੇਘਾਲਿਆ ਦੇ ਸਪੀਕਰ ਨੂੰ ਜੇਕਰ ਪਰਮਿਸ਼ਨ ਮਿਲਦੀ ਹੈ ਤਾਂ ਕਿਉਂ ਦਿੱਤੀ ਜਾਂਦੀ ਹੈ? ਕਿਉਂਕਿ ਉੱਥੇ ਜਿਹੜੀ ਸਰਕਾਰ ਹੈ ਉਹ ਭਾਈਵਾਲੀ ਦੀ ਸਰਕਾਰ ਹੈ ਜਾਂ ਕਹਿ ਲਈਏ ਕਿ ਬੀਜੇਪੀ ਦੇ ਨਾਲ ਰਲੀ ਮਿਲੀ ਸਰਕਾਰ ਹੈਗੀ। ਤਾਂ ਅਜਿਹੇ ਦੇ ਵਿੱਚ ਮੇਘਾਲਿਆ ਦੇ ਸਪੀਕਰ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ, ਤਾਂ ਸਿੱਧੇ ਤੌਰ ਦੇ ਉੱਪਰ ਜਿਹੜੀ ਇਸ ਚੀਜ਼ ਦੇ ਵਿੱਚ ਤੰਜ ਹੈ ਜਿਹੜਾ ਉਹ ਕੱਸਿਆ ਜਾ ਰਿਹਾ ਕਿ ਜਿੱਥੇ ਇੱਕ ਪਾਸੇ ਤੁਸੀਂ ਪਰਮਿਸ਼ਨ ਡਿਨਾਈ ਕਰ ਰਹੇ ਹੋ, ਜਿਸ ਤਰੀਕੇ ਦੇ ਨਾਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਕਹਿ ਰਹੇ ਸੀਗੇ ਕਿ ਹਿਮਾਚਲ ਦੇ ਜਿਹੜੇ ਸਪੀਕਰ ਨੇ ਉਹਨਾਂ ਨੇ ਲਗਭਗ 1 ਮਹੀਨਾ ਪਹਿਲਾਂ ਅਪਲਾਈ ਕੀਤਾ, ਪਰ ਇਸ ਦੇ ਬਾਵਜੂਦ ਜਿਹੜੀ ਪਰਮਿਸ਼ਨ ਆ ਉਹ ਨਹੀਂ ਦਿੱਤੀ ਗਈ। ਜੇਕਰ ਪੈਰਿਸ ਦੇ ਵਿੱਚ ਮੰਨ ਲੈਂਦੇ ਹਾਂ ਕਿ ਹਾਲਾਤ ਠੀਕ ਨਹੀਂ ਹੈ, ਪੈਰਿਸ ਦੇ ਵਿੱਚ ਸੁਰੱਖਿਆ ਦੇ ਕਾਰਨ ਹੋ ਸਕਦੇ ਆ, ਪਰ ਅਮਰੀਕਾ ਨੂੰ ਤਾਂ ਬੇਹੱਦ ਸੁਰੱਖਿਅਤ ਮੁਲਕ ਸਮਝਿਆ ਜਾਂਦਾ।
ਸੁਰੱਖਿਅਤ ਹੈ।
ਜੇਕਰ ਉੱਥੇ ਵੀ ਤੁਸੀਂ ਜਾਣ ਤੋਂ ਮਨਾ ਕਰ ਰਹੇ ਹੋ ਤਾਂ ਇਸ ਦੇ ਪਿੱਛੇ ਕਾਰਨ ਕੀ ਨੇ? ਤਾਂ ਸਿੱਧੇ ਤੌਰ ਦੇ ਉੱਪਰ ਜਿਹੜੀ ਇਲਜ਼ਾਮਬਾਜ਼ੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਬੀਜੇਪੀ ਬੇਸ਼ੱਕ ਇਸ ਚੀਜ਼ ਨੂੰ ਡਿਨਾਈ ਕਰਦੀ ਨਜ਼ਰ ਆਵੇ, ਪਰ ਇੱਕ ਐਗਜ਼ਾਮਪਲ ਦੋ ਐਗਜ਼ਾਮਪਲਾਂ ਦੀ ਗੱਲ ਵੱਖਰੀ ਹੁੰਦੀ ਹੈ, ਪਰ ਜਦੋਂ 5-5 6-6 ਕੇਸ ਸਾਹਮਣੇ ਆਉਣ ਤਾਂ ਸੁਭਾਵਿਕ ਤੌਰ ਤੇ ਆਮ ਵਿਅਕਤੀ ਨੂੰ ਵੀ ਲੱਗਣ ਲੱਗਦਾ ਕਿ ਸ਼ਾਇਦ ਜਿਹੜੇ ਨਾਨ ਬੀਜੇਪੀ ਸਟੇਟ ਨੇ ਜਾਂ ਨਾਨ ਐਨਡੀਏ ਸਟੇਟ ਨੇ ਉਹਨਾਂ ਦੇ ਸਪੀਕਰ ਹੋਣ ਚਾਹੇ ਮੁੱਖ ਮੰਤਰੀ ਹੋਣ, ਉਹਨਾਂ ਦੇ ਨਾਲ ਜਿਹੜੇ ਧੱਕਾ ਹੈਗਾ ਉਹ ਸਿੱਧੇ ਤੌਰ ਤੇ ਦਿਖਾਈ ਦੇ ਰਿਹਾ।
ਜੀ
ਜੀ ਗਗਨ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਔਰ ਇਹ ਜੋ ਬਵਾਲ ਹੈ, ਇਹ ਸਵਾਲ ਨੇ, ਇਹ ਜਲਦੀ ਜੋ ਹੈ ਥੰਮਦਾ ਹੋਇਆ ਮਾਜਰਾ ਲੱਗ ਨਹੀਂ ਰਿਹਾ, ਲੇਕਿਨ ਕਿਉਂਕਿ ਕੁਲਤਾਰ ਸਿੰਘ ਸੰਧਵਾਂ ਵੀ ਕਹਿ ਚੁੱਕੇ ਨੇ ਮੈਂ ਕਰੂੰਗਾ ਗੱਲ ਇਸ ਬਾਰੇ, ਪੁੱਛੂੰਗਾ ਕਿ ਕਾਹਤੇ ਮਨਾ ਕੀਤਾ ਗਿਆ। ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੋਈ ਰਿਐਕਸ਼ਨ ਆਇਆ ਜੋ ਉਹਨਾਂ ਨੂੰ ਪੈਰਿਸ ਜਾਣ ਦੀ ਇਜਾਜ਼ਤ ਨਹੀਂ ਮਿਲੀ, ਉਸ ਤੋਂ ਬਾਅਦ ਕੋਈ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਰਿਐਕਸ਼ਨ?
ਦੇਖੋ, ਜਿਹੜੇ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਟਵੀਟ ਦੇ ਜ਼ਰੀਏ ਨਿਸ਼ਾਨੇ ਆ ਜਿਹੜੇ ਉਹ ਕੇਂਦਰ ਸਰਕਾਰ ਤੇ ਸਾਧੇ ਗਏ ਆ ਔਰ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਇੱਕ ਕਹਿ ਲਈਏ ਕਿ ਮੀਡੀਆ ਬਿਆਨ ਹੈਗਾ ਜਿਹੜਾ ਉਹ ਇੱਕ ਅਖਬਾਰ ਦੇ ਜ਼ਰੀਏ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਰਿੰਦਰ ਮੋਦੀ ਚਾਹੁੰਦੇ ਨੇ ਕਿ ਹਰ ਮੰਚ ਤੇ ਉਹਨਾਂ ਨੂੰ ਹੀ ਜਗ੍ਹਾ ਮਿਲੇ, ਅੰਤਰਰਾਸ਼ਟਰੀ ਲੈਵਲ ਦੀ ਜਦੋਂ ਗੱਲ ਹੋਵੇ ਤਾਂ ਕੇਵਲ ਉਹੀ ਦਿਖਾਈ ਦੇਣ, ਉਹਨਾਂ ਤੋਂ ਬਿਨਾਂ ਕੋਈ ਹੋਰ ਲੀਡਰ ਹੈ ਜਿਹੜਾ ਉਸ ਅੰਤਰਰਾਸ਼ਟਰੀ ਮੰਚ ਤੇ ਦਿਖਾਈ ਨਾ ਦੇਵੇ। ਔਰ ਇਹੀ ਇੱਕ ਕਾਰਨ ਹੈ ਕਿ ਲਗਾਤਾਰ ਜਿਹੜੀਆਂ ਪਰਮਿਸ਼ਨ ਹੈ ਉਹ ਡਿਨਾਈ ਕੀਤੀਆਂ ਜਾ ਰਹੀਆਂ ਨੇ ਔਰ ਇਹੀ ਇੱਕ ਕਾਰਨ ਹੈ ਕਿ ਜਿਹੜੀ ਮੁੱਖ ਮੰਤਰੀ ਪੰਜਾਬ ਦੀ ਪੈਰਿਸ ਜਾਣ ਦੀ ਪਰਮਿਸ਼ਨ ਹੈ ਉਹ ਰੱਦ ਕਰ ਦਿੱਤੀ ਗਈ ਹੈ। ਜਿਸ ਤਰੀਕੇ ਦੇ ਨਾਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜ਼ਿਕਰ ਕੀਤਾ ਕਿ ਬਹੁਤ ਸਾਰੀਆਂ ਸਟੇਟਾਂ ਨੇ ਜਿਨ੍ਹਾਂ ਨੂੰ 5-500 ਕਰੋੜ ਰੁਪਏ ਦਾ ਜਿਹੜਾ ਬਜਟ ਹੈ, 450 ਕਰੋੜ ਦਾ ਬਜਟ ਹੈਗਾ ਜਿਹੜਾ ਖੇਲੋ ਇੰਡੀਆ ਦੇ ਤਹਿਤ ਜਾਰੀ ਕੀਤਾ ਗਿਆ, ਯੂਪੀ ਹੋਵੇ, ਗੁਜਰਾਤ ਹੋਵੇ, ਇਹਨਾਂ ਸਟੇਟਾਂ ਨੂੰ ਸਭ ਤੋਂ ਵੱਧ ਜਿਹੜਾ ਬਜਟ ਹੈਗਾ ਉਹ ਜਾਰੀ ਕੀਤਾ ਜਾਂਦਾ ਹੈਗਾ। ਪਰ ਪਲੇਅਰ ਇਸ ਜਗ੍ਹਾ ਤੋਂ ਕਿੰਨੇ ਆ ਰਹੇ ਨੇ? 5 ਜਾਂ 6 ਪਲੇਅਰ। ਕਈ ਸਟੇਟਾਂ ਦਾ ਅਜਿਹੀਆਂ ਨੇ ਜਿੱਥੋਂ 2-2 ਜਾਂ 3-3 ਪਲੇਅਰ ਨੇ। ਪਰ ਇਸ ਦੇ ਬਾਵਜੂਦ ਜੇਕਰ ਪੰਜਾਬ ਦੇ ਉੱਪਰ ਤੁਸੀਂ ਨਜ਼ਰ ਮਾਰੋਗੇ ਤਾਂ ਕੇਵਲ 76 ਤੋਂ 78 ਕਰੋੜ ਦਾ ਜਿਹੜਾ ਬਜਟ ਹੈ ਉਹ ਪੰਜਾਬ ਦੇ ਲਈ ਰੱਖਿਆ ਗਿਆ ਸੀ ਔਰ ਪੰਜਾਬ ਨੇ ਇਕੱਲੇ ਨੇ ਇਸ ਓਲੰਪਿਕ ਦੇ ਲਈ 19 ਪਲੇਅਰ ਨੇ ਜਿਹੜੇ ਆਪਣੇ ਕੋਟੇ ਦੇ ਵਿੱਚੋਂ ਭੇਜੇ ਨੇ। ਉੱਥੇ ਹੀ ਨਾਲ ਲੱਗਦਾ ਗਵਾਂਢੀ ਸੂਬਾ ਹਰਿਆਣਾ ਬੇਹੱਦ ਛੋਟਾ ਜਿਹਾ ਸੂਬਾ ਹੈਗਾ, ਪਰ ਉਸ ਦੇ ਵਿੱਚੋਂ ਵੀ ਲਗਭਗ 23 ਪਲੇਅਰ ਨੇ ਜਿਹੜੇ ਇਸ ਓਲੰਪਿਕ ਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਜਾ ਰਹੇ ਨੇ। ਔਰ ਜੇਕਰ ਤੁਸੀਂ ਦੋਨਾਂ ਸੂਬਿਆਂ ਨੂੰ ਮਿਲਾ ਲਈ ਜਾਵੇ ਤਾਂ ਪਹਿਲਾਂ ਦਾ ਜਿਹੜਾ ਪੰਜਾਬ ਹੈ ਜਾਂ ਮਹਾ ਪੰਜਾਬ ਹੈ ਜਿਹੜਾ, ਉਹ ਤੁਹਾਨੂੰ ਹੋਂਦ ਦੇ ਵਿੱਚ ਆਉਂਦਾ ਹੋਇਆ ਨਜ਼ਰ ਆਏਗਾ। ਔਰ ਲਗਭਗ ਜਿਹੜੇ ਇਸ ਮਾਮਲੇ ਦੇ ਵਿੱਚ 43 ਤੋਂ 45 ਪਲੇਅਰ ਅਜਿਹੇ ਨੇ ਜਿਹੜੇ ਇਸ ਖਿੱਤੇ ਨੇ ਦਿੱਤੇ ਨੇ। ਪਰ ਇਸ ਦੇ ਬਾਵਜੂਦ ਤੁਸੀਂ ਕੇਂਦਰ ਦੇ ਬਜਟ ਤੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਬਜਟ ਨਹੀਂ ਨਜ਼ਰ ਆਏਗਾ।
ਠੀਕ,
ਪਰ ਜਿਹੜੇ ਸੂਬਿਆਂ ਦੇ ਲਈ 450 ਕਰੋੜ ਰੁਪਏ ਦਾ ਬਜਟ ਹੈਗਾ, 500 ਕਰੋੜ ਦਾ ਬਜਟ ਹੈਗਾ, ਪਲੇਅਰ ਉੱਥੋਂ ਤੁਹਾਨੂੰ ਨਜ਼ਰ ਆਉਣਗੇ 5 ਤੋਂ 6 ਪਲੇਅਰ।
ਬਿਲਕੁਲ ਬਿਲਕੁਲ, ਠੀਕ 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 ਹੈ ਰੋਹਿਤ, ਇੱਕ ਹੋਰ ਇੱਕ ਖਬਰ ਤੇ ਜਾਣਕਾਰੀ ਤੁਹਾਡੇ ਕੋਲੋਂ ਲੈਣੀ ਹੈ।
ਜੀ।
ਫਿਲਹਾਲ ਤੁਸੀਂ ਬਣੇ ਰਹਿਣਾ ਸਾਡੇ ਨਾਲ, ਜਾਣਾ ਕਿਤੇ ਨਹੀਂ ਹੈ ਤੁਸੀਂ।